ਅੰਦਰ ਮੈਂ ਅਛਤ ਹੀ ਦੂਸਰੋ ਨ ਜਾਣੀਐ। ਜਦ ਕਦੀ Katha ਕੀਰਤਨ ਸੁਣਦਿਆਂ ਮਨੁੱਖ ਇਸ ਪਰਦੇ ਨੂੰ ਜ਼ਰਾ ਇੱਕ ਪਾਸੇ ਕਰਦਾ ਹੈ ਤੇ ਕੋਈ ਝਲਕ ਵੇਖ ਲੈਂਦਾ ਹੈ। ਮੇਰੀ ਜ਼ਿੰਦਗੀ ਦਾ ਥੋੜਾ ਜਿਹਾ ਤਜਰਬਾ ਹੈ, ਘੁੰਮ ਫਿਰ ਕੇ ਜੋ ਅਭਿਆਸੀਆਂ ਨਾਲ ਗੱਲ ਹੋਈ ਹੈ, ਜਿਹੜਾ ਥੋੜਾ ਬਹੁਤ ਵੀ ਅਭਿਆਸ ਕਰਦੇ ਨੇ ਉਹਨਾਂ ਨੂੰ ਜ਼ਿੰਦਗੀ 'ਚ ਇੱਕ ਦੋ ਝਲਕਾਂ ਜ਼ਰੂਰ ਮਿਲਦੀਆਂ ਨੇ। ਇਹ ਗੱਲ ਵੱਖਰੀ ਹੈ ਕਿ ਬਾਅਦ ਵਿੱਚ ਸਾਰੀ ਜ਼ਿੰਦਗੀ ਉਸੇ ਝਲਕ ਵਾਸਤੇ ਤੜਪਦੇ ਰਹਿ ਜਾਂਦੇ ਨੇ, ਲੇਕਿਨ ਮਿਲਦੀ ਅਗਰ ਕੋਈ ਚੱਲ ਪਿਆ, ਅਗਰ ਕੋਈ ਕਰਦਾ। ਇਹ ਗੱਲ ਵੱਖਰੀ ਹੈ ਕਿ ਉਸ ਝਲਕ ਨੂੰ ਉਹ ਕਾਇਮ ਨਹੀਂ ਰੱਖ ਸਕੇ, ਉਸ ਰਸ ਨੂੰ ਉਹ ਕਾਇਮ ਨਹੀਂ ਰੱਖ ਸਕੇ, ਬਰਬਾਦ ਕਰ ਬੈਠੇ। ਲੇਕਿਨ ਪ੍ਰਮਾਤਮਾ ਇੱਕ ਬਖਸ਼ਿਸ਼ ਜ਼ਰੂਰ ਕਰ ਦਿੰਦਾ, ਮੈਂ ਇਹ ਹਾਂ, ਵੇਖ ਲੈ, ਹੁਣ ਤੇਰੀ ਮਰਜ਼ੀ ਹੈ ਪਹੁੰਚਣਾ ਹੀ ਕਿ ਨਹੀਂ ਪਹੁੰਚਣਾ, ਮੈਂ ਇਹ ਹਾਂ। ਇਸ ਤਰ੍ਹਾਂ ਦੀ ਇੱਕ ਛੋਟੀ ਮੋਟੀ ਝਲਕ ਅਭਿਆਸੀਆਂ ਨੂੰ, ਜਪ ਕਰਨ ਵਾਲਿਆਂ ਨੂੰ ਜ਼ਰੂਰ ਮਿਲਦੀ ਹੈ। ਜਾਪਦਾ ਹੈ ਇਸ ਤਰ੍ਹਾਂ ਦੀ ਇੱਕ ਝਲਕ ਈਰਾਨ ਦੇ ਪ੍ਰਸਿੱਧ ਸੰਤ ਸ਼ੇਖ ਸਾਦੀ ਨੂੰ ਮਿਲੀ, ਪਰ ਇੱਕ ਝਲਕ, ਬਸ ਇੱਕ ਝਲਕ, ਰਸ ਆਇਆ ਚਲਾ ਗਿਆ, ਕੁਝ ਸਵਾਦ ਬਣਿਆ, ਬਸ ਗੱਲ ਖਤਮ। ਕੋਈ ਪਰਦਾ ਇੱਕ ਪਾਸੇ ਹੋਇਆ ਤੇ ਸੂਰਜ ਦੀ ਕਿਰਨ ਥੋੜੀ ਜਿਹੀ ਅੰਦਰ ਪ੍ਰਵੇਸ਼ ਕਰ ਗਈ ਸੀ, ਪਰਦਾ ਫਿਰ ਆਪਣੀ ਥਾਂ ਤੇ। ਇਸ ਤਰ੍ਹਾਂ ਦੀ ਇੱਕ ਝਲਕ ਮਿਲੀ ਤੇ ਉਸ ਝਲਕ ਵਾਸਤੇ ਸ਼ੇਖ ਸਾਦੀ ਦਾ ਹਿਰਦਾ ਤੜਪਦਾ ਹੀ ਰਹਿ ਗਿਆ। ਉਹਨੇ ਗੁਲਿਸਤਾਨ ਨਾਮਕ ਆਪਣੇ ਇੱਕ ਗ੍ਰੰਥ ਦੇ ਵਿੱਚ, ਦੋ ਪੋਥੀਆਂ ਨੇ ਇਸ ਦੀਆਂ, ਗੁਲਿਸਤਾਨ ਬੋਸਤਾਂ, ਔਰ ਉਸ ਦੇ ਵਿੱਚ ਕੁਝ ਐਸੇ ਵਾਕ ਵੀ ਨੇ ਜੋ ਬਿਲਕੁਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਮੁਸ਼ਾਬਤ ਖਾਂਦੇ ਨੇ। ਸ਼ੇਖ ਸਾਦੀ ਦਾ ਵਾਕ ਹੈ, ਚੂੰ ਕਾਰਜ਼ ਹਮਾ ਹੀਲਤੇ ਦਰਗੁਜ਼ਸ਼ਤ ਹਲਾਲਸਤ ਬੁਰਦਮ ਬਸ਼ਮਸ਼ੀਰ ਦਸਤ। ਇਹ ਜ਼ਫਰਨਾਮੇ ਚ ਗੁਰੂ ਗੋਬਿੰਦ ਸਿੰਘ ਜੀ ਦੇ ਵਾਕ ਵੀ ਮੌਜੂਦ ਨੇ। ਚੂੰ ਕਾਰਜ਼ ਹਮਾ ਹੀਲਤੇ ਦਰਗੁਜ਼ਸ਼ਤ ਹਲਾਲਸਤ ਬੁਰਦਮ ਬਸ਼ਮਸ਼ੀਰ ਦਸਤ। ਕਈ ਦਫਾ ਸਿਆਣਿਆਂ ਦੇ, ਰੱਬ ਨਾਲ ਜੁੜਿਆਂ ਹੋਇਆਂ ਦੇ ਬਚਨ ਮੇਲ ਖਾ ਜਾਂਦੇ ਨੇ। ਗੁਲਿਸਤਾਨ ਦੇ ਚ ਬਚਨ ਨੂੰ ਪੜ੍ਹ ਕੇ ਮੈਂ ਦੰਗ ਰਹਿ ਗਿਆ। ਉੱਥੇ ਲਿਖਿਆ ਹੋਇਆ ਹੈ। ਜ਼ਫਰਨਾਮੇ 'ਚ ਇੱਕ ਹੋਰ ਹਵਾਲਾ ਵੀ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫਿਰਦੌਸੀ ਦਾ। ਫਿਰਦੌਸੀ ਈਰਾਨ ਦਾ ਇੱਕ ਬਹੁਤ ਵੱਡਾ ਉੱਘਾ ਸੰਤ, ਸ਼ਾਇਰ, ਲੇਖਕ ਹੋਇਆ ਹੈ। ਕਿਸੇ ਵਕਤ ਈਰਾਨ ਦੀ ਧਰਤੀ ਨੇ ਬੜੇ ਉੱਚੇ ਉੱਚੇ ਮਹਾਨ ਸੰਤ ਪੈਦਾ ਕੀਤੇ, ਉਮਰ ਖਿਆਮ, ਹਾਫਿਜ਼। ਉਮਰ ਖਿਆਮ ਸ਼ਰਾਬੀ ਨਹੀਂ ਸੀ, ਲੋਕਾਂ ਨੂੰ ਐਵੇਂ ਬੜਾ ਭਾਰੀ ਮੁਗਾਲਤਾ ਪਿਆ। ਪਤਾ ਕਿਉਂ? ਉਹਨੇ ਰੱਬ ਦੇ ਨਾਂ ਦੇ ਸਰੂਰ ਨੂੰ ਸ਼ਰਾਬ ਨਾਲ ਮੁਸ਼ਾਬਤ ਦਿੱਤੀ ਹੈ।
ਕਿ ਇਹ ਵੀ ਇੱਕ ਖੁਮਾਰੀ ਹੈ, ਇੱਕ ਸਰੂਰ ਹੈ, ਇੱਕ ਮਸਤੀ ਹੈ। ਤੇ ਇਸ ਤਰ੍ਹਾਂ ਦੀ ਗੱਲ ਤੇ ਜਨਮ ਸਾਖੀ 'ਚ ਵੀ ਮੌਜੂਦ ਹੈ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਇਸ ਤਰ੍ਹਾਂ ਦੇ ਸ਼ਬਦ ਭਗਤ ਕਬੀਰ ਨੇ ਵੀ ਕਹੇ ਨੇ। ਊਧੋ ਮੇਰਾ ਮਨ ਮਤਵਾਰਾ, ਉਨ ਮਨ ਚੜਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਾਰਾ। ਖੈਰ, ਇਸ ਗੱਲ ਨੂੰ ਕਿਸੇ ਵਕਤ ਫਿਰ ਖੋਲਾਂਗੇ। ਰੱਬੀ ਰਸ ਨੂੰ, ਰੱਬ ਦੇ ਸਰੂਰ ਨੂੰ ਉਮਰ ਖਿਆਮ ਨੇ ਸ਼ਰਾਬ ਨਾਲ ਤਸ਼ਬੀਹ ਦੇ ਦਿੱਤੀ ਤੇ ਭੁੱਲੜ ਬੰਦਿਆਂ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਸ਼ਰਾਬੀ ਹੈ। ਪੁਰਾਣਾਂ ਦੇ ਵਿੱਚ ਕਥਾ ਨਿਕਲ ਪਈ ਕਿ ਚੌਦਾਂ ਰਤਨ ਸਮੁੰਦਰ ਦੇ ਚੋਂ ਨਿਕਲੇ ਤੇ ਉਹਦੇ ਚੋਂ ਇੱਕ ਸ਼ਰਾਬ ਹੈ। ਤੇ ਹੁਣ ਕੁਝ ਸ਼ਰਾਬੀਆਂ ਨੇ ਬਸ ਇੰਨੀ ਗੱਲ ਨੋਟ ਕਰ ਲਈ ਵੀ ਸ਼ਰਾਬ ਜਿਹੜਾ ਰਤਨ ਹੈ, ਸਮੁੰਦਰ ਚੋਂ ਨਿਕਲੇ, ਤੇ ਇਹਨਾਂ ਨੂੰ ਪੁੱਛੋ ਬਾਕੀ ਦੇ ਤੇਰਾਂ ਰਤਨ ਕਿਹੜੇ ਸਨ।